ਅੱਜ ਬੋਲਣ ਲੱਗ ਗਈ। ਅੱਜ ਮੈਂ ਕਿਤੇ ਵੀ ਸਟੇਜ ਤੇ ਬੋਲ ਸਕਦੀ ਹਾਂ। Self Confidence ਬਣਾਉਣ ਲਈ ਮੈਂ ਤੁਹਾਨੂੰ ਕੁਝ ਟਿਪਸ ਦੱਸਾਂਗੀ। ਫਸਟ, ਆਪਣੇ ਆਪ ਨੂੰ ਐਕਸੈਪਟ ਕਰੋ। ਤੁਸੀਂ ਪਰਫੈਕਟ ਨਹੀਂ ਹੋ, ਕੋਈ ਗੱਲ ਨਹੀਂ, ਪਰਫੈਕਟ ਹੋਣਾ ਜ਼ਰੂਰੀ ਵੀ ਨਹੀਂ ਆ। Self Confidence ਦਾ ਪਹਿਲਾ ਸਟੈਪ ਹੈ ਕਿ ਆਪਣੇ ਫਲਾਜ਼ ਨੂੰ ਐਕਸੈਪਟ ਕਰਨਾ। ਉਹ ਬੰਦਾ ਜੋ ਆਪਣੀ ਕਮਜ਼ੋਰੀ ਨੂੰ ਵੀ ਪ੍ਰਾਊਡ ਨਾਲ ਮੰਨਦਾ ਆ, ਉਹ ਕਿਸੇ ਤੋਂ ਨਹੀਂ ਡਰਦਾ। ਸੈਕਿੰਡ, ਆਪਣੀਆਂ ਛੋਟੀਆਂ-ਛੋਟੀਆਂ ਵਿਨਿੰਗਸ ਨੂੰ ਜੋੜੋ। ਕੌਨਫੀਡੈਂਸ ਇੱਕ ਰਾਤ 'ਚ ਨਹੀਂ ਬਣਦਾ, ਹਰ ਰੋਜ਼ ਇੱਕ ਛੋਟੀ ਜਿਹੀ ਜਿੱਤ ਤੁਹਾਡੇ ਕੌਨਫੀਡੈਂਸ ਨੂੰ ਵਧਾਉਂਦੀ ਆ। ਜਿਵੇਂ ਪੰਜ ਮਿੰਟ ਐਕਸਟਰਾ ਪੜ੍ਹ ਲਿਆ ਜਾਂ ਫਿਰ ਦਸ ਪੁਸ਼ਅਪ ਮੈਂ ਅੱਜ ਵੱਧ ਲਾਏ। ਥਰਡ, ਕੰਪੈਰੀਜ਼ਨ ਛੱਡੋ। ਤੁਸੀਂ ਆਪਣੇ ਆਪ ਦੀ ਤੁਲਨਾ ਕਿਸੇ ਹੋਰ ਨਾਲ ਕਰਕੇ ਆਪਣੇ ਕੌਨਫੀਡੈਂਸ ਨੂੰ ਮਾਰ ਦਿੰਦੇ ਆ। ਆਪਣੇ ਅੱਜ ਦੀ ਤੁਲਨਾ ਆਪਣੇ ਕੱਲ੍ਹ ਨਾਲ ਕਰੋ, ਉਹੀ ਅਸਲ ਗਰੋਥ ਆ। ਫੋਰਥ, ਬਾਡੀ ਲੈਂਗੁਏਜ ਸੁਧਾਰੋ। ਸਿੱਧੇ ਖੜੇ ਹੋਵੋ, ਮੁਸਕਰਾਓ, ਆਈ ਕੰਟੈਕਟ ਰੱਖੋ। ਜੇ ਤੁਸੀਂ ਕੌਨਫੀਡੈਂਟ ਨਹੀਂ ਵੀ ਫੀਲ ਕਰ ਰਹੇ ਹੋਵੋ, ਤਾਂ ਇਹ ਹੈਬਿਟਸ ਤੁਹਾਨੂੰ ਕੌਨਫੀਡੈਂਟ ਦਿਖਾ ਦੇਣਗੀਆਂ ਤੇ ਹੌਲੀ-ਹੌਲੀ ਤੁਹਾਨੂੰ ਕੌਨਫੀਡੈਂਟ ਬਣਾ ਵੀ ਦੇਣਗੀਆਂ। ਯਾਦ ਰੱਖੋ, ਦੁਨੀਆ ਉਸ ਬੰਦੇ ਨੂੰ ਸੁਣਦੀ ਆ ਜੋ ਆਪਣੇ ਆਪ ਨੂੰ ਸੁਣਾਉਂਦਾ ਆ। ਜੇ ਤੁਸੀਂ ਆਪਣੇ ਆਪ ਤੇ ਭਰੋਸਾ ਨਹੀਂ ਕਰਦੇ, ਤਾਂ ਫਿਰ ਹੋਰ ਕਿਵੇਂ ਕਰਨਗੇ? ਤੁਹਾਡਾ Self Confidence ਹੀ ਤੁਹਾਡੀ ਢਾਲ ਵੀ ਆ, ਤੁਹਾਡੀ ਤਲਵਾਰ ਵੀ। ਇਸ ਗੱਲ ਦਾ ਫੈਸਲਾ ਕਰ ਲਵੋ ਕਿ ਤੁਸੀਂ ਕਦੇ ਵੀ ਆਪਣੇ ਡਰ ਨੂੰ ਕੰਟਰੋਲ ਨਹੀਂ ਕਰੋਗੇ, ਸਗੋਂ ਉਸ ਦਾ ਸਾਹਮਣਾ ਕਰੋਗੇ। ਜੇ ਤੁਸੀਂ ਆਪਣੇ ਡਰ ਨੂੰ ਜਿੱਤ ਲਿਆ, ਤਾਂ ਤੁਸੀਂ ਆਪਣੀ ਜ਼ਿੰਦਗੀ ਖੁਦ ਬ ਖੁਦ ਜਿੱਤ ਲਵੋਗੇ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਡਰ ਕੀ ਆ ਤੇ ਉਸ ਦਾ ਸਾਹਮਣਾ ਕਰਨ ਲਈ ਤੁਸੀਂ ਕੀ ਕੀ ਕਦਮ ਚੁੱਕੋਗੇ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, Gurpreet Inspires ਨੂੰ ਸਬਸਕ੍ਰਾਈਬ ਕਰ ਲੈਣਾ ਕੁਝ ਹੋਰ ਵਧੀਆ ਤੇ ਕੁਝ ਨਵੀਆਂ ਚੀਜ਼ਾਂ ਸਿੱਖਣ ਲਈ।